ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਮੈਂ ਇੱਕ ਰਿਵਿਊ ਦੇ ਰਿਹਾ, ਬੜਾ ਛੋਟਾ ਜਿਹਾ ਰਿਵਿਊ ਹੈ ਤੇ ਛੋਟਾ ਜਿਹਾ ਰਿਵਿਊ ਬੜੀ ਛੋਟੀ ਜਿਹੀ ਲਾਈਟ ਲਈ ਜਿਹਦਾ ਬਹੁਤ ਵੱਡਾ ਕੰਮ ਹੈ। ਜੇ ਤੁਸੀਂ ਇੱਕ ਵੀਡੀਓਜ਼ ਬਣਾਉਣਾ ਚਾਹ ਰਹੇ ਹੋ, ਜਿੱਦਾਂ ਹੁਣ ਮੈਂ ਇਸ ਵੇਲੇ ਬੈਠਾ ਆ, ਮੇਰੀ ਜਿਹੜਾ ਫੇਸ ਦੀ ਜਿਹੜੀ ਆਊਟਪੁੱਟ ਆ, ਉਹਦੇ ਤੇ ਜਿਹੜੀ ਲਾਈਟ ਆ ਉਹ ਜਸਟ ਇੱਕ ਬੇਸਿਕ ਹੈਗੀ ਆ ਡਾਲਰਾਮਾ ਵਾਲੀ ਲਾਈਟ। ਮੈਂ ਇੱਕ ਹੋਰ ਲਾਈਟ ਮੰਗਵਾਈ ਹੈ ਜਿਹੜੀ ਫਰੰਟ ਤੇ ਕੀ ਲਾਈਟ ਲਈ ਯੂਜ਼ ਹੋਏਗੀ। ਬਟ ਜੇ ਮੇਰਾ ਬੈਕਗ੍ਰਾਉਂਡ ਦੇਖ ਰਹੇ ਹੋ ਤੁਸੀਂ, ਉਹ ਟੋਟਲੀ ਰੈੱਡ ਹੋਇਆ ਹੋਇਆ ਜਾਂ ਉਹਨੂੰ ਮੈਂ ਕਿਸੇ ਵੀ ਕਲਰ ਦਾ ਚੇਂਜ ਕਰ ਸਕਦਾ। ਉਹਦਾ ਰੀਜ਼ਨ ਹੈਗਾ ਇਹ ਛੋਟੀ ਜਿਹੀ ਲਾਈਟ ਹੈਗੀ ਉਲਾਂਜ਼ੀ। ਇਹ ਕੋਈ ਸਪਾਂਸਰਡ ਵੀਡੀਓ ਨਹੀਂ ਹੈ, ਮੈਨੂੰ ਵਧੀਆ ਲੱਗੀ, ਮੈਂ ਵੀਡੀਓ ਦੇਖੀਆਂ, ਸੋ ਮੈਨੂੰ ਲੱਗਾ ਮੈਂ ਸ਼ੇਅਰ ਕਰਾਂ। ਸੋ ਇਹ ਛੋਟੀ ਜਿਹੀ ਲਾਈਟ ਹੈ, $36 ਦੀ ਹੈਗੀ ਹੈ ਕੈਨੇਡੀਅਨ ਡਾਲਰਸ 'ਚ। ਸੋ ਇਹਦਾ ਫੰਕਸ਼ਨ ਹੈਗਾ ਜੀ, ਇੱਕ ਪੋਰਟੇਬਲ ਲਾਈਟ ਹੈ, ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਤੁਹਾਨੂੰ ਕੋਈ ਸੋਰਸ ਨਹੀਂ ਚਾਹੀਦਾ। ਬੈਟਰੀ ਤੇ ਆ, 2000 ਮਿਲੀ ਐਂਪੀਅਰ ਦੀ ਬੈਟਰੀ ਹੈ। 100% ਜੇ ਤੁਸੀਂ ਇੰਟੈਂਸਿਟੀ ਯੂਜ਼ ਕਰਦੇ ਹੋ, 100% ਬ੍ਰਾਈਟਨੈਸ ਤੇ 2 ਘੰਟੇ ਲਾਸਟ ਕਰਦੀ ਹੈ। ਬਹੁਤ ਵਧੀਆ। ਲਾਈਕ ਜੇ ਤੁਸੀਂ ਲਾਈਕ ਜਿੱਦਾਂ ਛੋਟੇ ਰੂਮ ਦੇ ਵਿੱਚ ਸੈਟਅਪ ਕਰਨਾ ਹੋਵੇ ਨਾ, ਤੇ ਤੁਹਾਨੂੰ ਮੈਂ ਚੱਕ ਕੇ ਦਿਖਾਣਾ। ਲਾਈਕ ਇਹ ਬੇਸਿਕਲੀ ਐਡੀ ਕੁ ਲਾਈਟ ਹੈ ਤੇ ਇਹਦੀ ਆਊਟਪੁੱਟ ਚੈੱਕ ਕਰਿਓ ਹੁਣ ਤੁਸੀਂ ਮੇਰੇ ਬੈਕ ਤੇ। ਸੋ ਇਹਦੀ ਜਿਹੜੀ ਹੋਰ ਇੰਟੈਂਸ ਲਾਈਕ ਜਿਹੜੇ ਵਿੱਚ ਪਿੱਛੇ ਨਾ ਬਟਨ ਦਿੱਤੇ ਹੋਏ ਆ, ਤੁਸੀਂ ਕਲਰਸ ਵੀ ਚੇਂਜ ਕਰ ਸਕਦੇ ਆ। ਲਾਈਕ ਜਿੱਦਾਂ ਹੁਣ ਇਹ ਰੈੱਡ ਆ, ਰਾਈਟ ਹੈ ਨਾ, ਤੇ ਆਹ ਮੇਰਾ ਬੈਕਗ੍ਰਾਉਂਡ ਤੁਸੀਂ ਦੇਖ ਰਹੇ ਹੋ ਚੇਂਜ ਹੋਈ ਜਾ ਰਿਹਾ। ਲਾਈਕ ਜਿਹੜਾ ਮਰਜ਼ੀ ਬੈਕ ਕਲਰ ਦਾ ਬੈਕਗ੍ਰਾਉਂਡ ਕਰ ਲਓ ਤੁਸੀਂ, ਤੁਹਾਡੇ ਤੇ ਆ, ਤੇ ਜਿਹੜਾ ਜਿੱਦਾਂ ਜਿੱਦਾਂ ਦਾ ਟੇਸਟ ਆ, ਜਿੱਦਾਂ ਦੀ ਤੁਸੀਂ ਵੀਡੀਓ ਬਣਾਉਣਾ ਚਾਹ ਰਹੇ ਹੋ। ਸੋ ਮੈਂ ਰੈੱਡ ਕੀਤਾ ਤਾਂ ਸੀ, ਮੈਨੂੰ ਵਧੀਆ ਲੱਗ ਰਿਹਾ ਸੀਗਾ। ਸੋ let's ਸੇ ਹੁਣ ਇਸ ਵੇਲੇ ਬਲੂ ਹੋਇਆ ਦਾ, ਇਹ ਵੀ ਵਧੀਆ। ਲਾਈਕ ਕੋਈ ਵੀ ਕੰਟਰਾਸਟ 'ਚ ਤੁਸੀਂ ਕਲਰ ਲੈ ਸਕਦੇ ਹੋ, ਤੁਹਾਡੀ ਆਊਟਪੁੱਟ ਉੱਦਾਂ ਦੀ ਆਊਗੀ। ਲਾਈਕ ਬੇਸਿਕਲੀ ਜੇ ਤੁਸੀਂ ਟਾਕਿੰਗ ਹੈਡ ਵੀਡੀਓ ਬਣਾ ਰਹੀ ਆ, ਜਿੱਦਾਂ ਮੈਂ ਹੁਣ ਇਸ ਵੇਲੇ ਬੋਲ ਰਿਹਾ, ਤੇ ਇੱਦਾਂ ਦੀ ਵੀਡੀਓ ਲਈ ਕਾਫੀ ਵਧੀਆ ਹੈ। ਜਾਂ ਉੱਦਾਂ ਤੁਸੀਂ ਟਿਊਟੋਰੀਅਲ ਬਣਾ ਰਹੇ ਹੋ ਜਾਂ ਤੁਹਾਨੂੰ ਬੈਕਗ੍ਰਾਉਂਡ ਪਿੱਛੇ ਵਧੀਆ ਚਾਹੀਦਾ, ਸੋ ਇੱਕ ਛੋਟੀ ਜਿਹੀ ਲਾਈਟ ਨਾਲ ਕਾਫੀ ਐਂਬੀਐਂਸ ਚੇਂਜ ਹੋ ਜਾਂਦਾ, ਬੜਾ ਵਧੀਆ ਲੱਗਦਾ। ਸੋ ਜੇ ਤੁਹਾਡੇ ਕੋਈ ਹੋਰ ਕੁਐਸਚਨ ਹੈ, ਤੁਸੀਂ ਕਮੈਂਟ ਕਰਿਓ, I will help you up. Peace.